ਸਤਿ ਸ਼੍ਰੀ ਅਕਾਲ ਦੋਸਤੋ, ਠੀਕ ਠਾਕ ਹੋ? ਚਲੋ ਉਮੀਦ ਕਰਦੇ ਤੁਸੀਂ ਸਾਰੇ ਠੀਕ ਹੀ ਹੋਵੋਗੇ। ਆਪਣੀ ਗੱਡੀ ਅੱਜ ਹੋਈ ਲੋਡ ਕੇਲਾ। ਪੰਜ ਦਿਨ ਖਲੋ ਕੇ ਬੁਰਹਾਨਪੁਰ ਗੁਰਦੁਆਰੇ ਬਾਈ ਜੀ ਬਹੁਤ ਮੰਦਾ ਹੈ, ਨਾ ਆਇਓ ਮੇਰਾ ਵੀਰ। ਕੇਲਾ ਗੱਡੀਆਂ 'ਚ ਪੱਕ ਰਿਹਾ, ਭਾੜੇ ਦੀ ਵੀ ਦਿੱਕਤ ਆ ਰਹੀ ਥੋੜ੍ਹੀ ਜਿਹੀ ਮੇਰਾ ਵੀਰ, ਧਿਆਨ ਨਾਲ। ਤਾਂ ਮੇਰਾ ਵੀਰ ਕਿਰਪਾ ਕਰਕੇ ਪੇਜ ਨੂੰ ਜ਼ਰੂਰ ਕਰਿਓ ਫੋਲੋ, ਤੁਹਾਡੇ ਭਰਾਵਾਂ ਦਾ ਪਿਆਰ ਚਾਹੀਦਾ ਆਪਾਂ ਨੂੰ। ਅੱਗੇ ਨਵੀਂ ਤੋਂ ਨਵੀਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਸਤਿ ਸ਼੍ਰੀ ਅਕਾਲ। ਬੁਰਹਾਨਪੁਰ ਗੁਰਦੁਆਰੇ ਵਿੱਚ ਬਹੁਤ ਗੱਡੀ ਖੜ੍ਹੀ ਏ, ਇਸ ਕਾਰਨ ਕਹਿ ਰਿਹਾ ਵੀ ਮੰਦਾ ਬਹੁਤ ਏ। ਕੋਈ ਆਉਣ ਦੀ ਇੱਧਰ ਕੋਸ਼ਿਸ਼ ਨਾ ਹੀ ਕਰੋ ਤਾਂ ਚੰਗਾ। ਆ ਕੇ ਗੱਡੀ ਫਸ ਜਾਂਦੀ, ਗੱਡੀ ਭਰ ਨਹੀਂ ਰਹੀ ਕਿਉਂਕਿ ਕੇਲਾ ਖੇਤਾਂ 'ਚ ਵੀ ਪੱਕਿਆ ਪਿਆ, ਤਾਂ ਭਾੜੇ ਦੀ ਬਹੁਤ ਦਿੱਕਤ ਆ ਰਹੀ ਏ। ਵਧੀਆ ਵਪਾਰੀ ਦਾ ਮਾਲ ਭਰਿਓ ਜਿਹੜਾ ਭਾੜਾ ਮਿਲ ਜੇ। ਗੱਡੀਆਂ ਦੇ ਅੱਗੇ ਖਰਚੇ ਨਹੀਂ ਪੂਰੇ ਹੋ ਰਹੇ, ਭਾੜਾ ਵੀ ਘੱਟ ਚੁੱਕਿਆ।